ਗਉੜੀ ਮਹੱਲਾ ਪੰਜਵਾ। ਮਾਤੋ ਹਰ ਰੰਗ ਮਾਤੋ।
ਇਹ ਸਭ ਜਨੋ ਮਾਤੋ ਹਰ ਰੰਗ ਮਾਤੋ, ਮਸਤ ਹੋਏ ਹਾਂ ਅਸੀਂ ਹਰੀ ਦੇ ਰੰਗ ਦੀ ਮਾਤੋ ਮਸਤੀ ਕਰਕੇ ਮਸਤ ਹੋ ਰਹੇ ਹਾਂ। ਮਾਤੋ ਹਰ ਰੰਗ ਮਾਤੋ, ਮਸਤ ਹੋ ਰਹੇ ਹਾਂ ਹਰੀ ਦੇ ਰੰਗ ਵਿੱਚ। ਇੱਕ ਐਸਾ ਮਾਤੋ ਅਮਲ ਹੈ, ਮਸਤ ਕਰਨ ਵਾਲਾ ਹੈ। ਹਰੀ ਦੇ ਰੰਗ ਵਿੱਚ ਜਿਹੜਾ ਹੋਰਨਾਂ ਮਸਤੀਆਂ ਨੂੰ ਤਿਆਗ ਕਰਕੇ ਹਰੀ ਦੇ ਰੰਗ 'ਚ ਮੱਤਿਆ ਹੋਇਆ, ਉਹੀ ਮਸਤ ਕਹੀਦਾ ਹੈ।
ਰਹਾਉ ਉਹੀ ਪੀਓ ਉਹੀ ਖੀਓ।
ਉਹੀ ਪਰਮੇਸ਼ਰ ਦਾ ਨਾਮ ਅਮਲ ਅਸੀਂ ਕੀਤਾ ਹੈ, ਉਸੇ ਕਰਕੇ ਖੀਓ ਮਸਤ ਹੋਏ ਹਾਂ। ਉਹੀ ਪੀਓ, ਉਹੀ ਸਾਰਿਆਂ ਦਾ ਪਤੀ ਹੈ, ਉਹੀ ਖੀਓ ਮਸਤ ਕਰਨ ਵਾਲਾ ਹੈ।
ਗੁਰ ਹੈ ਦੀਓ ਦਾਨ ਕੀਓ।
ਇਹ ਸਤਿਗੁਰੂ ਮਹਾਰਾਜ ਸਾਹਿਬ ਸਾਨੂੰ ਦੇਣਾ ਕੀਤਾ ਹੈ, ਮੁੱਲ ਨਹੀਂ ਕੁਝ ਦੇ ਸਕੇ, ਸਤਿਗੁਰੂ ਜੀ ਨੇ ਦਾਨ ਹੀ ਕੀਤਾ ਹੈ, ਕਿਰਪਾ ਦ੍ਰਿਸ਼ਟੀ ਕੀਤੀ ਹੈ।
ਵਾਹੂ ਸਿਓ ਮਨ ਰਾਤੋ।
ਉਸ ਵਾਹਿਗੁਰੂ ਜੀ ਸਾਡਾ ਮਨ ਰੰਗਿਆ ਹੋਇਆ ਹੈ।
ਉਹੀ ਭਾਠੀ ਉਹੀ ਪੋਚਾ।
ਉੱਥੇ ਮਹਾਰਾਜ ਭੱਠੀ ਕਿਹੜੀ ਬਣਾਈ ਸੀ? ਜੋਗੀ ਜਿਵੇਂ ਸ਼ਰਾਬ ਕੱਢਣ ਵਾਸਤੇ ਭੱਠੀ ਬਣਾਉਂਦੇ ਆ, ਤੇ ਪੋਚਾ ਕਿਹੜਾ ਫੇਰਿਆ ਸੀ? ਤਾਂ ਕਹਿੰਦੇ ਹਨ
ਉਹੀ ਭਾਠੀ ਉਹੀ ਪੋਚਾ।
ਉਹੀ ਵਿਆਪਕ ਰੂਪ ਜੋ ਪਰਮੇਸ਼ਰ ਚਿਦਾਕਾਸ਼ ਹੈ, ਇਹੋ ਹੀ ਭੱਠੀ ਰੂਪ ਹੋਇਆ ਹੈ। ਤੇ ਪ੍ਰੇਮ ਉਹਦਾ ਜਿਹਾ ਲੱਗਾ, ਇਹੋ ਹੀ ਪੋਚਾ ਉੱਤੇ ਗਿੱਲੀ ਲੀਰ ਫੇਰੀ ਦੀ ਪੋਚਾ ਦਿੱਤਾ ਹੈ।
ਉਹੀ ਪਿਆਰੋ ਉਹੀ ਰੂਚਾ।
ਉਹੀ ਸਾਡਾ ਪਿਆਰੋ ਪਿਆਲਾ ਹੈ, ਉਸੇ ਦੀ ਸਾਨੂੰ ਰੁਚੀ ਹੈ, ਉਹੀ ਸਾਡਾ ਪਿਆਰਾ ਹੈ, ਉਸੇ ਦੀ ਹਮੇਸ਼ਾ ਲਈ ਰੁਚੀ ਇੱਛਾ ਬਣੀ ਹੋਈ ਹੈ ਸਾਡੇ ਅੰਦਰ।
ਮਨ ਉਹ ਸੁਖ ਜਾਤੋ।
ਮਨ ਵਿੱਚ ਉਸੇ ਦੇ ਸੁਖ ਦੇ ਤਾਈਂ ਜਾਣਨਾ ਕੀਤਾ ਹੈ।
ਸਹਿਜ ਕੇਲ ਆਨੰਦ ਖੇਲ।
ਸਹਿਜ ਸਰੂਪ ਦੇ ਵਿੱਚ ਅਸੀਂ ਕੇਲ ਆਨੰਦ ਮਾਣਦੇ ਹਾਂ। ਆਨੰਦਦਾਇਕ ਜਿਸ ਦੀਆਂ ਖੇਲਾਂ ਕੌਤਕ ਹਨ, ਭਗਤਾਂ ਦੇ ਨਾਲ ਪਿਆਰ ਕਰਦਾ ਹੈ।
ਰਹੇ ਫੇਰ ਭਏ ਮੇਲ।
ਇਹ ਹੁਣ ਚੁਰਾਸੀ ਦੇ ਫੇਰੇ ਰਹਿ ਚੁੱਕੇ ਆ ਸਾਡੇ, ਵਾਹਿਗੁਰੂ ਦੇ ਨਾਲ ਮਿਲਾਪ ਹੋ ਗਿਆ ਹੈ।
ਨਾਨਕ ਗੁਰ ਸ਼ਬਦ ਪਰਾਤੋ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਨੂੰ ਪ੍ਰਾਪਤ ਕੀਤਾ ਹੈ। ਗੁਰਾਂ ਦੇ ਸ਼ਬਦ ਦੇ ਪ੍ਰਾਪਤ ਕਰਕੇ, ਉਹ ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਨੂੰ ਪ੍ਰਾਪਤ ਪਾਇਆ ਹੈ।
ਰਾਗ ਗਉੜੀ ਮਾਲਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਲੇਹੁ ਮੀਤਾ ਲੇਹੁ।
ਇਹ ਮਾਲਵਾ ਗੌੜੀ ਹੈ, ਮਾਲਾ ਗੌੜੀ, ਮਾਲਵਾ, ਚੇਤੀ, ਬਰਾਗਣ, ਇਹ ਪੂਰਬੀ ਗੌੜੀਆਂ ਦੀਆਂ ਜਾਤੀਆਂ ਦੇ ਨਾਮ ਹਨ। ਇੱਥੇ ਮਾਲਵਾ ਗੌੜੀ ਉਚਾਰਨ ਕਰਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ, ਇੱਕ ਅਦਵੈਤ ਰੂਪ ਪਰਮੇਸ਼ਰ।
ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਹਰ ਨਾਮ ਲੇਹੁ ਮੀਤਾ ਲੇਹੁ।
ਹੇ ਮਿੱਤਰ ਸੱਜਣ ਜਨੋ, ਪਰਮੇਸ਼ਰ ਦੇ ਨਾਮ ਨੂੰ ਲੈਣਾ ਕਰੋ, ਜੋ ਸਾਰਿਆਂ ਦੇ ਉਹ ਪਰਮੇਸ਼ਰ ਦਾ ਨਾਮ ਉਚਾਰਨੇ ਯੋਗ, ਲੈਣੇ ਯੋਗ ਹੈ।
ਆਗੈ ਬਿਖਮ ਪੰਥ ਭਿਆਨ।
ਮਹਾਰਾਜ ਦੇ ਨਾਮ ਨੂੰ ਮਹਾਰਾਜ ਆਪ ਉਚਾਰਨ ਨੂੰ ਕਿਉਂ ਕਹਿੰਦੇ ਹੋ? ਕਹਿੰਦੇ ਅੱਗੇ ਜਿਹੜਾ ਜਮਾਂ ਦਾ ਮਾਰਗ ਹੈ ਬੜਾ ਵਿਖਮ ਕਠਨ ਹੈ, ਭੈਦਾਇਕ ਹੈ, ਜਿਸ ਵਿੱਚ ਕਾਮ ਕ੍ਰੋਧ ਰੂਪੀ ਬੜੇ ਬੜੇ ਪਹਾੜ ਹੈ, ਇਹ ਅਤਿਅੰਤ ਭੈਦਾਇਕ ਹੈ।
ਰਹਾਉ। ਰਹਾਉ ਸੇਵਤ ਸੇਵਤ ਸਦਾ ਸੇਵ।
ਜਿਸ ਵਾਹਿਗੁਰੂ ਦੇ ਤਾਈਂ ਸੰਤ ਸੇਵਨ ਕਰਦੇ ਹੈ, ਸੰਤ ਜੋ ਸੇਵਤ ਸੇਵਨੇ ਯੋਗ ਜੋ ਦੇਵਤੇ ਮੰਨੇ ਹੈ ਲੋਕਾਂ ਨੇ, ਦੇਵਤਿਆਂ ਕਰਕੇ ਸੇਵਨੇ ਯੋਗ ਜੋ ਬ੍ਰਹਸਪਤ ਆਦਿਕ ਮੰਨੇ ਹੈ, ਬ੍ਰਹਸਪਤ ਆਦਿਕਾਂ ਕਰਕੇ ਜੋ ਪਰਜਾਪਤ ਆਦਿਕ ਸੇਵਨੇ ਯੋਗ ਮੰਨੇ ਹੈ, ਅਤੇ ਪਰਜਾਪਤ ਆਦਿਕਾਂ ਕੇ ਬ੍ਰਹਮਾ ਆਦਿਕ ਜੋ ਸੇਵਨ ਯੋਗ ਮੰਨੇ ਹੈ, ਬ੍ਰਹਮਾ ਆਦਿਕ ਵੀ ਜੋ ਸਾਧ ਸੰਗਤ ਦੀ ਟਹਿਲ ਕਰਨ ਵਾਲੇ ਹੈ, ਉਹ ਸਾਧ ਸੰਗਤ ਉਸ ਪਰਮੇਸ਼ਰ ਨੂੰ ਸਦਾ ਸੇਵਨ ਕਰਦੀ ਹੈ। ਉਸ ਦਾ ਕਿਸ ਪ੍ਰਕਾਰ ਸੇਵਨ ਕਰੀਏ ਫੇਰ ਪੜੋ।
ਸੇਵਤ ਸੇਵਤ ਸਦਾ ਸੇਵ।
ਜਿਹੜੇ ਮਨ ਕਰਕੇ ਵਾਹਿਗੁਰੂ ਦਾ ਸੇਵਨ ਕਰਦੇ ਆ ਸੰਤ, ਅਤੇ ਬਾਣੀ ਕਰਕੇ Simran ਕਰਦੇ ਹੈ, ਅਤੇ ਸਰੀਰ ਕਰਕੇ ਰੋਮ ਰੋਮ ਕਰਕੇ ਪਰਮੇਸ਼ਰ ਦਾ ਸਦਾ ਸੇਵਨ ਕਰਦੇ ਹੈ, ਉਹ ਸਦਾ ਜਾਗਰ ਸੁਪਨ ਸੁਖੋਵਤ ਸੇਵਨੇ ਯੋਗ ਹੈ। ਬਾਲ ਜੁਵਾ ਬਿਰਧ ਅਵਸਥਾ 'ਚ ਸਦਾ ਉਹਦਾ ਸੇਵਨ ਕਰੋ।
ਤੇਰੇ ਸੰਗ ਬਸਤ ਹੈ ਕਾਲ।
ਇਹ ਜੀਵ ਤੇਰੇ ਨਾਲ ਕਾਲ ਵਸ ਰਿਹਾ, ਪਤਾ ਨਹੀਂ ਕਿਸ ਵੇਲੇ ਤੇਰਾ ਭੱਖਣ ਕਰ ਜਾਏਗਾ। ਇਸ ਕਰਕੇ ਪਰਮੇਸ਼ਰ ਦਾ ਚਿੰਤਨ ਕਰ ਲੈ, ਜੇ ਪਰਮੇਸ਼ਰ ਚੇਤੇ ਹੋਵੇਗਾ ਕਾਲ ਤੈਨੂੰ ਖਾ ਨਹੀਂ ਸਕੇਗਾ।
ਕਰ ਸੇਵਾ ਤੂੰ ਸਾਧ ਕੀ,
ਫਿਰ ਭਾਈ ਸਾਧ ਸੰਗਤ ਦੀ ਟਹਿਲ ਕਰਿਆ ਕਰ।
ਹੋ ਕਾਟੀਐ ਜਮ ਜਾਲ।
ਹੋ ਹੇ ਭਾਈ, ਜਿਹੜਾ ਜਮਾਂ ਦਾ ਜਾਲਾ ਤੇਰਾ ਕੱਟਿਆ ਜਾਵੇਗਾ, ਮਿਟ ਜਾਏਗਾ।
ਹੋਮ ਜਗ ਤੀਰਥ ਕੀਏ,
ਜੇ ਕੋਈ ਹਵਨ ਕਰੀ ਜਾਵੇ, ਜਿਸ ਪ੍ਰਕਾਰ ਬਹੁਤ ਸਾਰੇ ਲੋਕ ਹਵਨ ਕਰਦੇ ਹਨਗੇ, ਆਹੂਤੀਆਂ ਪਾਉਂਦੇ ਐ, ਮੰਦਰਾਂ ਦੇ ਅੰਦਰ ਆਹੂਤੀਆਂ ਪਾ ਪਾ ਕੇ ਜੱਗ ਆਦਿ ਕਰਦੇ ਆ, ਇਸ ਤਰ੍ਹਾਂ ਹਵਨ ਕਰਨੇ ਕਰਕੇ
ਤੀਰਥ ਕੀਏ, ਹੋਮ ਜਗ ਤੀਰਥ ਕੀਏ,
ਹੋਮ ਤੇ ਜੱਗ ਆਦਿ ਕਰਦੇ ਹਨਗੇ, ਤੀਰਥ ਆਦਿਕਾਂ ਦੇ ਯਾਤਰਾ ਕਰਨੇ ਕਰਕੇ
ਵਿੱਚ ਹਉਮੈ ਵਧੇ ਵਿਕਾਰ।
ਇਹਨਾਂ ਕਰਮਾਂ ਦੇ ਕਰਕੇ ਹਉਮੈ ਆ ਜਾਂਦੀ ਕਿ ਮੈਂ ਤੀਰਥ ਕੀਤਾ, ਮੈਂ ਜੱਗ ਕੀਤਾ, ਤੇ ਮੈਂ ਇਸ ਪ੍ਰਕਾਰ ਤੀਰਥ ਜੱਗ ਹੋਮ ਤੀਰਥ ਆਦਿਕ ਯਾਤਰਾ ਕੀਤੀ, ਜੱਗ ਕੀਤੇ ਹਨ।
ਵਿੱਚ ਹਉਮੈ ਵਧੇ ਵਿਕਾਰ।
ਇਹਨਾਂ ਕਰਕੇ ਹਉਮੈ ਆ ਜਾਂਦੀ ਹੈ, ਹਉਮੈ ਕਰਕੇ ਜੀਵ ਵਿਕਾਰਾਂ 'ਚ ਬੱਝ ਜਾਂਦੇ, ਨਾਸ ਹੁੰਦੇ ਰਹਿੰਦੇ ਹਨ।
ਨਰਕ ਸੁਰਗ ਦੁਇ ਭੁੰਚਨਾ,
ਜੇ ਚੰਗੇ ਪੁੰਨਾਂ ਦਾ ਕਰਮ ਦਾ ਫਲ ਮਿਲੂ ਤਾਂ ਸਵਰਗ ਦੀ ਪ੍ਰਾਪਤੀ ਹੋ ਜੂ, ਜਦੋਂ ਪੁੰਨ ਨਾਸ ਹੋ ਜਾਣਗੇ ਨਰਕ ਭੋਗਣਾ ਪਵੇਗਾ,
ਹੋਏ ਬਹੁਰ ਬਹੁਰ ਅਵਤਾਰ।
ਮੁੜ ਮੁੜ ਕੇ ਫਿਰ ਜਨਮ ਧਾਰਨਾ ਪਵੇਗਾ। ਕਦੇ ਨਰਕੀ ਬਣੇਗਾ, ਕਦੇ ਸਵਰਗ ਦਾ ਜੀਵ ਬਣੇਗਾ। ਉੱਥੇ ਵੀ ਆਪ ਬਰਾਬਰ ਦਿਆਂ ਨੂੰ ਈਰਖਾ, ਵੱਡਿਆਂ ਨੂੰ ਵੇਖ ਕੇ ਹੰਕਾਰ ਫੁਰਨਾ, ਛੋਟਿਆਂ ਨੂੰ ਵੇਖ ਕੇ ਕ੍ਰੋਧ ਫੁਰਨਾ, ਇਹ ਆਦਿਕ ਔਗਣ ਬਣੇ ਰਹਿਣਗੇ।
ਸ਼ਿਵਪੁਰੀ ਬ੍ਰਹਮ ਇੰਦਰਪੁਰੀ,
ਸ਼ਿਵ ਜੀ ਦੀ ਪੁਰੀ ਕੈਲਾਸ਼ਪੁਰੀ 'ਚ ਜਾ ਕੇ ਵੀ ਸਥਿਤ ਨਹੀਂ ਰਹੇਗਾ, ਅਤੇ ਬ੍ਰਹਮਾ ਜੀ ਦੀ ਪੁਰੀ 'ਚ ਵੀ ਜੋ ਬ੍ਰਹਮਾ ਦੀ ਉਮਰ ਪੂਰੀ ਹੋ ਗਈ ਉੱਥੋਂ ਡਿੱਗਣਾ ਪਵੇਗਾ।
ਨਿਹਚਲ ਇੰਦਰਪੁਰੀ,
ਇੰਦਰ ਇੰਦਰ ਦੀ ਪੁਰੀ ਵਿੱਚੋਂ ਵੀ ਡਿੱਗਣਾ ਪਵੇਗਾ ਪੁੰਨ ਨਾਸ ਹੋਣ ਤੋਂ।
ਨਿਹਚਲ ਕੋ ਥਾਉ ਨਾਹਿ।
ਕਾਲ ਕਰਕੇ ਸਾਰਿਆਂ ਦਾ ਖਾਜਾ ਆਪੋ ਆਪਣੀ ਉਮਰ ਭੋਗ ਕੇ ਮੁੱਕ ਜਾਂਦੇ ਹੈ, ਅਚਲ ਰਹਿਣ ਵਾਲਾ ਕੋਈ ਥਾਂ ਨਹੀਂ ਹੈ।
ਬਿਨ ਹਰ ਸੇਵਾ ਸੁਖ ਨਹੀਂ,
ਹਰੀ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਭਗਤੀ ਤੋਂ ਬਗੈਰ ਕਿਸੇ ਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਹੋ ਸਾਕਤ ਆਵਹਿ ਜਾਹਿ।
ਉਹ ਭਾਈ ਸਾਕਤ ਪੁਰਸ਼ ਜਿਹੜੇ ਕਠੋਰ ਚਿੱਤ ਹੈ, ਉਹ ਆਉਂਦੇ ਜਾਂਦੇ ਇਹਨਾਂ ਦੀਆਂ ਉਪਾਸਨਾ ਕਰਕੇ ਕਾਲ ਹੀ ਪਾਏ ਭਇਓ ਬ੍ਰਹਮਾ ਜਗ, ਇਸੇ ਪ੍ਰਕਾਰ ਕਾਲ ਹੀ ਪਾਏ ਭਇਓ ਜੁਗੀਐ, ਸਾਰੇ ਸਮਾਂ ਪਾ ਕੇ ਅੰਤ ਹੋ ਜਾਂਦਾ।
ਗੈਸੋ ਗੁਰ ਉਪਦੇਸਿਆ,
ਇਹ ਅਸੀਂ ਆਪਣੀ ਵੱਲੋਂ ਨਹੀਂ ਕਹਿ ਰਹੇ। ਕਈ ਕਹਿੰਦੇ ਹੁੰਦੇ ਕਿ ਮੇਰੇ ਦਿਮਾਗ ਦੀ ਇਹ ਕਾਢ ਹੈ, ਬਸ ਹੋਰ ਕਿਸੇ ਦੀ ਕਾਢ ਨਹੀਂ। ਹਜ਼ੂਰ ਕਹਿੰਦੇ ਜਿਸ ਪ੍ਰਕਾਰ ਦਾ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ, ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਹੈ,
ਮੈਂ ਤੈਸੂ ਕਹਿਆ ਪੁਕਾਰ।
ਜਿਸ ਪ੍ਰਕਾਰ ਦਾ ਅਸੀਂ ਪੁਕਾਰ ਕੇ ਬੁਲੰਦ ਆਵਾਜ਼ ਦੇ ਨਾਲ ਇਹ ਕਿਹਾ ਹੈ ਉਪਦੇਸ਼।
ਨਾਨਕ ਕਹੈ ਸੁਨ ਰੇ ਮਨਾ,
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਦੇਵ ਪੰਜਵੇਂ ਸਰੂਪ ਚ ਕਹਿੰਦੇ ਹੈ, ਮੇਰੇ ਪਿਆਰੇ ਮਨਾ ਸੁਣ ਲੈ,
ਕਰ Kirtan ਹੋਏ ਉਧਾਰ।
ਪਰਮੇਸ਼ਰ ਦਾ Kirtan ਜਸ ਕਰਿਆ ਕਰ, ਤੇਰਾ ਸੰਸਾਰ ਤੋਂ ਉਧਾਰ ਹੋ ਜਾਏਗਾ, ਮੁਕਤ ਹੋ ਜਾਏਗਾ।
ਰਾਗ ਗਉੜੀ ਮਾਲਾ,
ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ।
ਰਾਗ ਗਉੜੀ ਮਾਲਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ,
ਜਿਵੇਂ ਮਾਲਵਾ ਜਾਤੀ ਗੌੜੀ ਦੀ, ਇਸੇ ਪ੍ਰਕਾਰ ਮਾਲਾ ਨਾਮ ਜਾਤੀ ਹੈ ਗੌੜੀ ਦੀ। ਇੱਕੋ ਦਾ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਸਾਹਿਬ ਜੀ ਜੀਵਨ ਮੁਕਤੀ ਦੇ ਸੁਖ ਬਾਬਤ ਕਹਿੰਦੇ ਹਨ ਜੀ।
ਪਾਇਓ ਬਾਲ ਬੁੱਧ ਸੁਖ ਰੇ।
ਜਿਸ ਪ੍ਰਕਾਰ ਬਾਲਕ ਜਿਹੜਾ ਹੁੰਦਾ ਹੈ ਉਹਦੇ ਅੰਦਰ ਹਰਖ ਸੋਗ ਨਹੀਂ ਹੁੰਦਾ। ਜਿੱਥੇ ਮਾਤਾ ਪਾ ਦੇਵੇ ਪੰਘੂੜੇ ਤੇ ਪੈ ਜਾਂਦਾ ਹੈ, ਜੇ ਥੱਲੇ ਪਾ ਦੇ ਥੱਲੇ ਪੈ ਜਾਂਦਾ, ਹਰਖ ਸੋਗ ਤੋਂ ਰਹਿਤ ਹੁੰਦਾ ਹੈ। ਇਸੇ ਪ੍ਰਕਾਰ ਬਾਲ ਨਾਲ ਵੱਡੀ ਬੁੱਧੀ ਜਿਹੜੀ ਬ੍ਰਹਮ ਗਿਆਨੀਆਂ ਵਾਲੀ, ਉਸ ਕਰਕੇ ਸੁੱਖ ਪਾਉਣਾ ਕੀਤਾ ਹੈ। ਬਾਲਕ ਦੀ ਨਿਆਈ ਬ੍ਰਹਮ ਗਿਆਨੀ ਦੀ ਚੇਸ਼ਟਾ ਮੰਨੀ ਹੈ।
ਹਰਖ ਸੋਗ ਹਾਨ ਮਿਰਤ ਦੁਖ ਸੁਖ।
ਥੋੜੇ ਥੋੜੇ ਅੱਖਰ ਬੋਲੋ।
ਹਰਖ ਸੋਗ
ਹਰਖ ਪਦਾਰਥ ਦੇ ਆਏ ਤੋਂ ਖੁਸ਼ੀ ਹੋਣੀ ਜਿਹੜੀ, ਪਦਾਰਥ ਦੇ ਗਏ ਤੋਂ ਵਿਛੋੜੇ ਜਿਹੜਾ ਸੋਗ ਹੋਣਾ ਹੈ, ਇਹ ਤੋਂ ਰਹਿਤ ਹੋ ਗਏ।
ਹਾਨ ਮਿਰਤ
ਕੋਈ ਕਿਸੇ ਦੁਨੀਆ ਦੇ ਅੰਦਰ ਕਿਸੇ ਪਦਾਰਥ ਦੇ ਨਾਸ ਹੋਣੇ ਕਰਕੇ, ਇੱਜ਼ਤ ਆਦਿਕਾਂ ਦੇ ਨਾ ਹੋਣੇ ਕਰਕੇ ਹਾਨੀ ਮੰਨਣੀ, ਹਾਨ ਤੇ ਮ੍ਰਿਤੂ ਹੋ ਜਾਣੀ, ਮੌਤ ਆ ਜਾਣੀ ਅਤੇ ਦੁੱਖ ਪ੍ਰਾਪਤ ਹੋ ਜਾਣੇ ਜਾਂ ਸੁੱਖ ਪ੍ਰਾਪਤ ਹੋਣੇ,
ਮਿਰਤ ਦੂਖ ਸੁਖ ਚਿਤ ਸੰਸਰ ਗੁਰ ਮਿਲੇ।
ਇਹਨਾਂ ਵਿੱਚ ਚਿੱਤ ਇੱਕੋ ਜਿਹਾ ਰਹਿੰਦਾ ਹੈ। ਦੁੱਖ ਵਿੱਚ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾ ਮਾਨ ਅਪਮਾਨਾ। ਕਿਉਂ ਇਹਨਾਂ ਚਿੱਤ ਸੰਸਰ ਇੱਕੋ ਜਿਹਾ ਕਰ ਦਿੱਤਾ ਮਹਾਰਾਜ ਜੀ ਨੇ, ਐਸੀ ਮਿਹਰ ਕਰ ਦਿੱਤੀ ਹੈ। ਇਹ ਵੱਡੀ ਬੁੱਧੀ ਹੈ ਬਾਲਕਾਂ ਦੀ ਨਿਆਈ, ਇਹ ਵਿੱਚ ਸੁੱਖ ਪਾਉਣਾ ਕੀਤਾ ਹੈ
ਗੁਰ ਮਿਲੇ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲਣੇ ਕਰਕੇ।
ਰਹਾਉ। ਜੋ ਲਉ ਹਉ ਕਿਛ ਸੋਚੋ ਚਿਤਵ,
ਜਿੰਨਾ ਚਿਰ ਆਪਣੀ ਹਉਮੈ ਦੇ ਸਹਿ ਤੇ ਜੀਵ ਕਹਿੰਦਾ ਮੈਂ ਇਹ ਸੋਚਦਾ ਹਾਂ, ਮੈਂ ਚਿਤਵਣੀ ਚਿਤਵਦਾ ਹਾਂ, ਵਿਚਾਰ ਕਰਦਾ ਹਾਂ ਜਾਂ ਚਿਤਵਦਾ ਹਾਂ,
ਤਉ ਲਉ ਦੁਖਨ ਭਰੇ।
ਉਹਨਾਂ ਚਿਰ ਜੰਮਣ ਮਰਨ ਦੇ ਦੁੱਖਾਂ ਨੂੰ ਭਰਦਾ ਰਹਿੰਦਾ, ਭੋਗਦਾ ਰਹਿੰਦਾ ਹੈ।
ਜੋ ਕਿਰਪਾਲ ਗੁਰ ਪੂਰਾ ਭੇਟਿਆ,
ਜਦੋਂ ਅਕਾਲ ਪੁਰਖ ਵਾਹਿਗੁਰੂ ਸਾਡੇ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਪ੍ਰਸੰਨ ਹੋਏ ਤਾਂ ਪੂਰਨ ਸਤਿਗੁਰੂ ਨਾਨਕ ਦੇਵ ਜੀ ਮਿਲੇ,
ਤਉ ਆਨੰਦ ਸਹਿਜੇ।
ਤਾਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਫਿਰ ਸੁਤੇ ਆਨੰਦ ਪ੍ਰਕਾਸ਼ ਹੋਇਆ, ਪ੍ਰਗਟ ਹੋਇਆ।
ਜੇਤੀ ਸਿਆਣਪ ਕਰਮ ਹਉ ਕੀਏ,
ਜਿੰਨੀ ਬੁੱਧੀ ਦੀ ਸਿਆਣਪ ਕਰਕੇ ਹਉਮੈ ਦੇ ਸਹਿ ਤੇ ਜੀਵਨ ਕਰਮ ਕੀਤੇ,
ਤੇਤੇ ਬੰਧ ਪਰੇ।
ਉਤਨੇ ਹੀ ਇਹਨੂੰ ਬੰਧਨ ਪੈਂਦੇ ਰਹੇ ਹੈ, ਕਰਤਾ ਭੁਗਤਾ ਪੁਣੇ ਦੇ, ਹੰਗਤਾ ਮਮਤਾ ਦੇ।
ਜੋ ਸਾਧੂ ਕਰ ਮਸਤਕ ਧਰਿਓ,
ਜਦੋਂ ਸਾਧੂ ਗੁਰੂ ਰਾਮਦਾਸ ਸਤਿਗੁਰੂ ਸੰਤਾਂ ਨੇ ਸਾਡੇ ਮੱਥੇ ਤੇ ਕਿਰਪਾ ਰੂਪੀ ਹੱਥ ਰੱਖਣਾ ਕੀਤਾ,
ਤਬ ਹਮ ਮੁਕਤ ਭਏ।
ਉਦੋਂ ਦੇ ਭਾਈ ਹਮ ਤਮਾਮ ਪਸਾਰੇ ਵੱਲੋਂ ਹੰਗਤਾ ਮਮਤਾ ਵੱਲੋਂ ਮੁਕਤ ਹੋ ਗਏ ਹਾਂ।
ਜੋ ਲੋ ਮੇਰੋ ਮੇਰੋ ਕਰਤੋ,
ਜਿੰਨਾ ਚਿਰ ਜੀ ਮੇਰਾ ਇਹ ਪਦਾਰਥ ਹੈ, ਇਹ ਮੇਰਾ ਹੈ, ਇਸ ਤਰ੍ਹਾਂ ਮਿਹਰ ਕਰਦਾ ਸੀ, ਉਹਨਾਂ ਚਿਰ ਮਾਇਆ ਰੂਪੀ ਜ਼ਹਿਰ ਇਹਨੂੰ ਘੇਰੀ ਰੱਖਦੀ ਸੀ, ਘੇਰੇ ਰਹਿੰਦੇ ਸਨ ਸਾਰੇ ਜੀਵ।
ਤਉ ਲੋ ਬਿਖ ਘੇਰੇ। ਮਨ ਤਨ ਬੁੱਧ ਅਰਪੀ ਠਾਕੁਰ ਕੋ,
ਜਦੋਂ ਆਪਣਾ ਮਨ ਵੀ ਮਹਾਰਾਜ ਦੀ ਸੇਵਾ ਚ ਲਾਤਾ, ਤਨ ਵੀ ਬੁੱਧ ਵੀ ਆਪਣੀ ਅਕਲ ਛੱਡ ਕੇ ਗੁਰਮਤਿ ਨੂੰ ਧਾਰਨ ਕਰ ਲਿਆ, ਕਿਉਂ ਠਾਕੁਰ ਅਕਾਲ ਪੁਰਖ ਨੂੰ ਅਰਪ ਦਿੱਤੀ,
ਤਬ ਹਮ ਸਹਿਜ ਸੋਏ।
ਉਦੋਂ ਅਸੀਂ ਸਹਿਜ ਸਰੂਪ ਚ ਨਿਰਵਿਕਲਪ ਸਮਾਧੀ ਚ ਬਿਰਾਜਮਾਨ ਹੋ ਗਏ ਹਾਂ।
ਜੋ ਲੋ ਪੋਟ ਉਠਾਈ ਚੱਲਿਓ,
ਜਿੰਨਾ ਚਿਰ ਹੰਗਤਾ ਮਮਤਾ ਦੀ ਪੰਡ ਸਿਰ ਤੇ ਉਠਾ ਕਰਕੇ ਚੱਲਿਆ ਰਹਿੰਦਾ ਸੀ ਜੀਵ,
ਤਉ ਲਉ ਡਾਨ ਭਰੇ।
ਓਨਾ ਚਿਰ ਲੋਕ ਡੰਡ, ਪਿਤਰ ਦੰਡ, ਦੇਵ ਡੰਡ, ਰਾਜ ਡੰਡ, ਇਹ ਡੰਡ ਭਰਦਾ ਰਹਿੰਦਾ ਸੀ।
ਕੋਟ ਡਾਰ ਗੁਰ ਪੂਰਾ ਮਿਲਿਆ,
ਜਦੋਂ ਹੰਗਤਾ ਮਮਤਾ ਦੀ ਪੰਡ ਸੁੱਟ ਦਿੱਤੀ, ਪੂਰਨ ਸਤਿਗੁਰੂ ਜੀ ਦੇ ਨਾਲ ਮਿਲ ਗਏ, ਤਾਂ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਨਿਰਭਉ ਹੋ ਗਏ, ਕਿਸੇ ਪ੍ਰਕਾਰ ਦਾ ਭੈ ਨਹੀਂ ਰਿਹਾ।
ਤਉ ਨਾਨਕ ਨਿਰਭੈ। ਗਉੜੀ ਮਾਲਾ ਮਹੱਲਾ ਪੰਜਵਾ। ਭਾਵਨ ਤਿਆਗਿਓ ਰੀ ਤਿਆਗਿਓ,
ਫਿਰ ਸੰਤ ਜਨੋ ਭਾਵਨ ਤਿਆਗਿਓ ਦੀ ਦ્વੈਤ ਭਾਵ ਨੂੰ ਤਿਆਗਣਾ ਕੀਤਾ ਹੈ ਮਨ ਕਰਕੇ, ਦ્વੈਤ ਭਾਵ ਨੂੰ ਤਿਆਗਣਾ ਕੀਤਾ ਹੈ ਤਨ ਕਰਕੇ,
ਤਿਆਗਿਓ ਮੈਂ ਗੁਰਮਿਲ ਤਿਆਗਿਓ,
ਅਤੇ ਤਿਆਗਣਾ ਕੀਤਾ ਬਾਣੀ ਕਰਕੇ ਦ્વੈਤ ਭਾਵ ਨੂੰ। ਕਿਸ ਪ੍ਰਕਾਰ ਤਿਆਗਿਆ? ਤਿਆਗੀ ਜੋ ਸਤਿਗੁਰੂ ਹੈ, ਤਿਆਗ ਦਾ ਵੀ ਤਿਆਗ ਕਰਨ ਵਾਲੇ, ਉਹਨਾਂ ਨਾਲ ਮਿਲ ਕੇ ਮੈਂ ਦ્વੈਤ ਭਾਵ ਨੂੰ ਤਿਆਗਿਆ ਹੈ। ਜਿਸ ਪ੍ਰਕਾਰ ਸਾਧ ਸੰਗਤ ਚੰਡਾਲਾ ਰਾਣੀ ਜਿਹੜੀ ਸੀ, ਸਿੱਖ ਧੁਜ ਰਾਜੇ ਦੀ ਰਾਣੀ, ਇਹ ਵਿਚਾਰਵਾਨ ਸੀ। ਇੱਕ ਦਿਨ ਮੁਨੀ ਦਾ ਰੂਪ ਧਾਰ ਕੇ ਇਸ ਨੂੰ ਮਿਲੀ, ਕਹਿਣ ਲੱਗੀ, ਹੇ ਰਾਜਨ ਤਿਆਗ ਕਰ। ਰਾਜਾ ਕਹਿਣ ਲੱਗਾ ਮੈਂ ਰਾਜ ਛੱਡ ਦਿੰਦਾ, ਰਾਜ ਛੱਡ ਦਿੱਤਾ। ਫਿਰ ਬਣ 'ਚ ਜਾ ਕੇ ਬੈਠ ਗਿਆ ਸਿਖਰ ਧੁਜ ਰਾਜਾ। ਜਿਸ ਵੇਲੇ ਬਣ 'ਚ ਜਾ ਕੇ ਬੈਠ ਗਿਆ, ਉੱਥੇ ਜਾ ਕੇ ਸਾਧੂ ਦਾ ਰੂਪ ਧਾਰ ਕੇ ਕਹਿੰਦੀ ਤਿਆਗ ਕਰ ਰਾਜਾ। ਰਾਜੇ ਨੇ ਬਸਤਰ ਵੀ ਉਤਾਰ ਤੇ ਤਿਆਗ ਕਰਤਾ। ਕਹਿੰਦੇ ਲੈ ਬਸਤਰ ਵੀ ਉਤਾਰ ਤੇ ਮੈਂ ਤਿਆਗ ਕਰਤਾ ਹੈ। ਫੇਰ ਕਹਿਣ ਲੱਗੀ ਰਾਜਾ ਤਿਆਗ ਕਰ। ਉਸ ਵੇਲੇ ਚਿਖਾ ਬਣਾ ਲਈ ਰਾਜੇ ਨੇ, ਚਿਖਾ ਦੇ ਉੱਤੇ ਬੈਠ ਗਿਆ, ਕਹਿੰਦੇ ਮੈਂ ਸਰੀਰ ਦਾ ਤਿਆਗ ਕਰ ਦਿੰਦਾ। ਉਸ ਵੇਲੇ ਰਾਣੀ ਚੰਡਾਲਾ ਨੇ ਕਿਹਾ, ਹੇ ਰਾਜਾ ਇਹਦਾ ਨਾਮ ਤਿਆਗ ਨਹੀਂ, ਤਿਆਗ ਜਿਹੜਾ ਤੂੰ ਕਹਿੰਦਾ ਮੈਂ ਰਾਜ ਛੱਡਿਆ, ਮੈਂ ਘਰ-ਬਾਰ ਛੱਡ ਦਿੱਤਾ, ਫੌਜਾਂ ਛੱਡਤੀਆਂ, ਖਜ਼ਾਨੇ ਛੱਡਤੇ ਹੈ, ਰਾਣੀਆਂ ਛੱਡਤੀਆਂ, ਸਾਰੇ ਸੁੱਖ ਛੱਡਤੇ ਹੈ, ਇਹ ਜਿਹੜਾ ਤੂੰ ਤਿਆਗ ਕੀਤਾ ਅਤੇ ਫਿਰ ਤਾਂ ਕਹਿੰਦਾ ਬਸਤਰ ਵੀ ਛੱਡਤੇ, ਮੈਂ ਹੁਣ ਸਰੀਰ ਵੀ ਛੱਡਣ ਲੱਗਾ, ਇਹ ਤਿਆਗ ਨਹੀਂ। ਇਹ ਤਿਆਗ ਦਾ ਤਿਆਗ ਕਰ, ਜਿਹੜੀ ਜਿਹੜੀ ਹੰਗਤਾ ਤੂੰ ਰੱਖੀ ਹੈ ਨਾ ਵੀ ਮੈਂ ਆਹ ਛੱਡਿਆ ਆਹ ਛੱਡਿਆ, ਇਸ ਤਿਆਗ ਦਾ ਤਿਆਗ ਕਰ, ਫਿਰ ਤੈਨੂੰ ਸੁੱਖ ਹੋਵੇਗਾ। ਰਾਜੇ ਨੇ ਸਿਖਰ ਧੁਜ ਨੂੰ ਉਸ ਵੇਲੇ ਮਨ ਕਰਕੇ, ਵਸਿਸ਼ਟ ਪੁਰਾਣ 'ਚ ਕਥਾ ਹੁੰਦੀ ਹੈ, ਤਿਆਗ ਕੀਤਾ, ਹੰਗਤਾ ਜਦੋਂ ਛੁੱਟ ਗਈ ਉਸ ਵੇਲੇ ਤਿਆਗੀ ਹੋ ਗਿਆ ਸੀ। ਇਸੇ ਪ੍ਰਕਾਰ
ਤਿਆਗਿਓ ਮੈਂ ਗੁਰਮਿਲ ਤਿਆਗਿਓ।
ਤਿਆਗੀ ਜੋ ਸਤਿਗੁਰੂ ਹੰਗਤਾ ਮਮਤਾ ਦੇ, ਉਹਨਾਂ ਸਤਿਗੁਰਾਂ ਦੇ ਨਾਲ ਮਿਲ ਕਰਕੇ ਅਸੀਂ ਤਨ ਦਾ ਮਾਨ, ਮਨ ਦਾ ਮਾਨ, ਬਾਣੀ ਦਾ ਮਾਨ, ਸਰੀਰ ਦਾ ਮਾਨ, ਰਾਜ ਦਾ ਮਾਨ, ਸੁਖ ਦਾ ਮਾਨ, ਸਾਰਾ ਤਿਆਗ ਦਾ ਤਿਆਗ ਦਾ ਵੀ ਤਿਆਗ ਕਰ ਦਿੱਤਾ।
ਸਰਬ ਸੂਖ ਆਨੰਦ ਮੰਗਲ ਰਸ,
ਇਸ ਪ੍ਰਕਾਰ ਸਾਰੇ ਹੀ ਸੁੱਖ ਪ੍ਰਾਪਤ ਹੋ ਗਏ ਸਾਨੂੰ ਰਾਜ ਦੇ ਵੀ, ਅਤੇ ਆਨੰਦ ਪ੍ਰਾਪਤ ਹੋ ਗਿਆ ਖਾਣਿਆਂ ਦਾ ਵੀ, ਰਸ ਪ੍ਰਾਪਤ ਹੋ ਗਏ ਯੋਗਾਨੰਦ ਆਦਿਕ ਵੀ ਸਭ।
ਮੰਗਲ ਰਸ
ਮੰਗਲ ਜਸ ਗਾਉਣੇ ਕਰਕੇ, Kirtan ਕਰਕੇ ਆਨੰਦ ਪ੍ਰਾਪਤ ਹੋਇਆ ਪਰਮੇਸ਼ਰ ਦਾ।
ਮਾਨ ਗੋਬਿੰਦੈ ਆਗਿਓ।
ਇਹ ਗੋਬਿੰਦ ਅਕਾਲ ਪੁਰਖ ਦੀ ਆਗਿਆ ਦੇ ਤਾਈਂ ਮੰਨਣਾ ਕੀਤਾ, ਇਹ ਲਾਭ ਪ੍ਰਾਪਤ ਹੋਇਆ।
ਰਹਾਉ। ਮਾਨ ਅਭਿਮਾਨ ਦੋ ਸਮਾਨੇ।
ਹੁਣ ਕੋਈ ਸਾਡਾ ਮਾਣ ਸਤਿਕਾਰ ਕਰੀ ਜਾਵੇ, ਕੋਈ ਉੱਠ ਕੇ ਸਤਿਕਾਰ ਨਾ ਕਰੇ, ਅਪਮਾਨ ਰੱਖੇ, ਸਾਨੂੰ ਦੋਵੇਂ ਇੱਕੋ ਜਿਹੇ ਪ੍ਰਤੀਤ ਹੋ ਗਏ। ਅਪਮਾਨ ਕਰੇ ਕੋਈ, ਨਿਰਾਦਰੀ ਕਰੇ ਹੰਕਾਰ ਨਾਲ, ਕੋਈ ਸਤਿਕਾਰ ਕਰੇ, ਇਹ ਦੋਵੇਂ ਇੱਕੋ ਜਿਹੇ ਹੋ ਗਏ ਹਨ।
ਮਸਤਕ ਡਾਰ ਗੁਰ ਪਾਗਿਓ।
ਅਸੀਂ ਗੁਰੂ ਸਾਹਿਬ ਦੇ ਚਰਨਾਂ ਤੇ ਆਪਣੇ ਮੱਥੇ ਨੂੰ ਡਾਰਤਾ, ਤਿਆਗਤਾ, ਹੰਗਤਾ ਛੱਡਤੀ ਹੈ। ਅੰਤਾ ਕਰਨ ਦੇ ਅੰਦਰ ਜੋ ਮਾਨ ਸੀ।
ਸੰਪਤ ਹਰਖ ਨਾ ਆਪਤ ਦੂਖਾ।
ਹੁਣ ਜੇ ਕਰਕੇ ਸੰਪਤ ਵਿਭੂਤੀ ਆ ਜਾਵੇ ਤੇ ਉਸ ਵੇਲੇ ਖੁਸ਼ੀ ਨਹੀਂ ਹੁੰਦੀ। ਸੰਪਤ ਦੀ ਆਫਤ ਪ੍ਰਾਪਤੀ ਕਰਕੇ ਖੁਸ਼ੀ ਨਹੀਂ ਹੁੰਦੀ,
ਨਾ ਆਪਤ ਦੂਖਾ।
ਤੇ ਨਾ ਬਿਪਤਾ ਜਦੋਂ ਆ ਬਣੇ ਦੁੱਖ ਹੁੰਦਾ ਹੈ। ਬਿਪਤਾ ਦੇ ਆਉਣ ਵੇਲੇ ਦੁੱਖ ਨਹੀਂ ਪ੍ਰਤੀਤ ਹੁੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ ਇੱਕ ਰਸ ਰਹੇ ਮਹਾਰਾਜ। ਜਦੋਂ ਸ੍ਰੀ ਗੁਰੂ ਅਰਜਨ ਦੇਵ ਦੇ ਉੱਤੇ ਹਰਿਮੰਦਰ ਸਾਹਿਬ ਵਿੱਚ ਚੌਰ ਹੁੰਦਾ ਸੀ, ਉਦੋਂ ਵੀ ਇੱਕੋ ਹੀ ਸਰੂਪ ਵਿੱਚ ਸਨ। ਹਰ ਕੀ ਪੌੜੀ ਤੇ ਇਸ਼ਨਾਨ ਕਰਦੇ ਵੀ ਉਹੀ ਜੋਤ ਵਿੱਚ ਸਨ। ਉੱਬਲਦੀ ਦੇਗ 'ਚ ਬੈਠ ਕੇ ਵੀ ਉਵੇਂ ਰਹੇ। ਉੱਤੇ ਆਪਦੇ ਜਿਸ ਤਰ੍ਹਾਂ ਚੌਰ ਹੁੰਦਾ ਸੀ, ਇਸ ਤਰ੍ਹਾਂ ਮਹਾਰਾਜ ਸਾਹਿਬ ਚੰਨਣ ਦੇ ਬੂਰ ਦੀ ਨਿਆਈ ਗਰਮ ਰੇਤਾ ਨੂੰ ਸਮਝਦੇ ਰਹੇ ਅਤੇ ਗਰੀਬ ਨਵਾਜ਼ ਲੋਹ ਦੇ ਤਾਈਂ, ਸਿੰਘਾਸਨ ਦੇ ਤਾਈਂ ਸਮਝ ਕੇ ਬੈਠੇ ਰਹੇ। ਕੋਈ ਹਰਖ ਸੋਗ ਨਹੀਂ ਰਸ ਰਹੇ ਹਨ ਆਪ ਸਤਿਗੁਰੂ ਜੀ।
ਰੰਗ ਠਾਕੁਰੈ ਲਾਗਿਓ।
ਇਹ ਠਾਕੁਰ ਅਕਾਲ ਪੁਰਖ ਦਾ ਰੰਗ ਲੱਗ ਗਿਆ ਹੈ ਚਿੱਤ ਦੇ ਅੰਦਰ।
ਬਾਸ ਬਾਸਰੀ ਏਕੈ ਸੁਆਮੀ।
ਹੁਣ ਬਾਸ ਘਰਾਂ ਵਿੱਚ ਤੇ ਬਾਸਰੀ ਘਰਾਂ 'ਚ ਵਸਿੰਦਿਆਂ ਲੋਕਾਂ ਵਿੱਚ, ਮਕਾਨ ਮਕਾਨੀਆਂ ਵਿੱਚ, ਘਰ ਵਾਲੇ ਬਾਸ ਸਰੀਰਾਂ ਵਿੱਚ ਤੇ ਬਾਸਰੀ ਬਸਣ ਵਾਲੇ ਜੀਵਾਂ ਵਿੱਚ,
ਏਕੈ ਸੁਆਮੀ।
ਇੱਕੋ ਹੀ ਵਾਸ਼ਨਾ ਵਾਲਿਆਂ 'ਚ ਤੇ ਬਾਸਰੀ ਇੰਦਰੀਆਂ ਦੀ ਜਿਹੜੀ ਇੱਛਾ ਸੀ ਵਿਸ਼ਿਆਂ ਦੀ, ਇਹ ਬਸ ਹੋ ਜਾਣੀ ਹੈ ਜਿਹੜੀ ਜੀਵਨ ਮੁਕਤਾਂ ਵਿੱਚ ਬਾਸ ਬਾਸਰੀ।
ਏਕੈ ਸੁਆਮੀ।
ਇੱਕੋ ਹੀ ਵਾਸ਼ਨਾ ਵਾਲਿਆਂ 'ਚ, ਘਰਾਂ ਵਾਲਿਆਂ 'ਚ, ਇੱਕੋ ਹੀ ਬਸਿੰਦਿਆਂ ਵਿੱਚ, ਜੀਆਂ ਵਿੱਚ, ਘਰਾਂ ਵਿੱਚ ਇੱਕੋ ਹੀ ਪਰਮੇਸ਼ਵਰ ਹੈ, ਸਰੀਰਾਂ ਵਿੱਚ, ਜੀਆਂ 'ਚ।
ਉਦਿਆਨ ਦ੍ਰਿਸ਼ਟਾਗਿਓ।
ਸਾਨੂੰ ਉਜਾੜ ਤੇ ਸੰਸਾਰ ਬਸਤੀਆਂ ਇੱਕੋ ਜਿਹੀਆਂ ਦੇਖਣ ਚ ਆ ਰਹੀਆਂ ਹੈ। ਉਦਿਆਨ ਜੋ ਸੰਸਾਰ ਹੈ, ਇਹਦੇ ਵਿੱਚ ਵੀ ਉਹੀ ਪਰਮੇਸ਼ਵਰ ਹੈ। ਵਸਣ ਵਾਲਿਆਂ ਵਸਿੰਦਿਆਂ ਵਿੱਚ ਵੀ ਤੇ ਵਸਣ ਵਾਲੇ ਘਰਾਂ 'ਚ ਵੀ ਇੱਕੋ ਹੀ ਪਰਮੇਸ਼ਵਰ ਆ ਗਿਆ ਦੇਖਣ 'ਚ।
ਨਿਰਭਉ ਭਏ ਸੰਤ ਭ੍ਰਮ ਡਾਰਿਓ।
ਇਹ ਸੰਤ ਗੁਰਾਂ ਨੇ ਸਾਡੇ ਅੰਦਰੋਂ ਭਰਮ ਦਾ ਪਰਦਾ ਡਾਰਤਾ ਦੂਰ ਕਰ ਦਿੱਤਾ ਹੈ। ਇਸ ਪ੍ਰਕਾਰ ਨਿਰਭਉ ਹੋ ਗਏ ਹਾਂ ਅਸੀਂ।
ਪੂਰਨ ਸਰਬਾਗਿਓ।
ਸਾਰਿਆਂ ਅੰਗਾਂ ਵਿੱਚੋਂ ਪੂਰਨ ਪਰਮੇਸ਼ਰ ਆਇਆ ਸਰਬੱਗ।
ਜੋ ਕਿਛ ਕਰਤਾ ਕਾਰਨ ਕੀਨੋ,
ਜੋ ਕੁਝ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਕਾਰਨ ਕਾਰਜ ਕੀਤਾ ਹੈ, ਉਹ ਮਨ 'ਚ ਬੁਰਾ ਨਹੀਂ ਲੱਗਦਾ, ਜੋ ਕੋਈ ਕਰਦਾ ਸੋ ਭਲਾ ਹੀ ਕਰ ਰਿਹਾ ਹੈ।
ਮਨ ਬੁਰੂ ਨਾ ਲਾਗਿਓ। ਸਾਧ ਸੰਗਤ ਪ੍ਰਸਾਦ ਸੰਤਨ ਕੈ,
ਇਹ ਸਾਧੂਆਂ ਦੀ ਸੰਗਤ ਕਰਕੇ, ਮਹਾਤਮਾ ਦੀ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ, ਸਾਧ ਸਾਧਨਾ ਕਰਨ ਵਾਲਿਆਂ ਦੀ ਸੰਗਤ ਕਰਕੇ, ਕਮਾਈ ਵਾਲਿਆਂ ਦੀ, ਤੇ ਸੰਤ ਜਿਹਨਾਂ ਸਾਸ ਗਰਾਸ ਨਾ ਵਿਸਰੈ, ਉਹਨਾਂ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ
ਸੋਇਓ ਸੋਇਓ ਮਨ ਜਾਗਿਓ।
ਇਹ ਮਨ ਅਵਿਦਿਆ ਦੀ ਨੀਂਦ ਚ ਅੱਗੇ ਸੁੱਤਾ ਪਿਆ ਸੀ, ਹੁਣ ਗਿਆਨ ਅਵਸਥਾ 'ਚ ਜਾਗ ਪਿਆ ਹੈ।
ਜਨ ਨਾਨਕ ਓੜ ਤੁਹਾਰੀ ਪਰਿਓ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਆਪ ਦੀ ਓਟ ਟੇਕ ਲੈ ਕੇ ਤੁਹਾਡੀ ਪਏ ਹਾਂ।
ਆਇਓ ਸਰਣ ਆਗਿਓ।
ਹੇ ਮਹਾਰਾਜ, ਮਨ ਬਾਣੀ ਸੀ ਕਰਕੇ ਆਪ ਦੀ ਸ਼ਰਨ ਵਿੱਚ ਆ ਗਏ ਹਾਂ।
ਨਾਮ ਰੰਗ ਸਹਿਜ ਰਸ ਮਾਣੇ,
ਆਪ ਦੀ ਕਿਰਪਾ ਕਰਕੇ ਨਾਮ ਰੰਗ ਨਾਮ ਦੇ ਪ੍ਰੇਮ ਕਰਕੇ ਸਹਿਜੇ ਹੀ ਆਪ ਦੇ ਰੰਗ ਆਨੰਦ ਨੂੰ ਮਾਣਦੇ ਹਾਂ।
ਫਿਰ ਦੂਖ ਨਾ ਲਾਗਿਓ।
ਫਿਰ ਮੁੜ ਕਰਕੇ ਜੰਮਣ ਮਰਨ ਦਾ ਦੁੱਖ ਨਹੀਂ ਸੱਚੇ ਪਾਤਸ਼ਾਹ ਲੱਗਿਆ ਹੈ।